ਇਸ ਵੇਲੇ ਦੀ ਅਹਿਮ ਖਬਰ ਜੁੜੀ ਹੈ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਨਾਲ, ਜਿਸ ਦੇ ਵਿੱਚ ਐਮਰਜੈਂਸੀ ਵਾਰਡ ਦੇ ਵਿੱਚ ਲਗਾਤਾਰ ਬੀਤੇ ਇੱਕ ਘੰਟੇ ਤੋਂ ਬਿਜਲੀ ਨਹੀਂ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਐਮਰਜੈਂਸੀ ਵਿਭਾਗ 'ਚ ਪਏ ਮਰੀਜ਼ਾਂ ਨੂੰ ਕਿਤੇ ਨਾ ਕਿਤੇ ਤੰਗ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਥੇ ਕਿ ਉਹ ਖੁਦ ਹੀ ਇੱਕ ਬਿਮਾਰੀ ਦੇ ਨਾਲ ਜੂਝ ਰਹੇ ਹਨ, ਉੱਥੇ ਹੀ ਅਜਿਹੀ ਸਥਿਤੀ ਜੋ ਹੈ ਉਹਨਾਂ ਦੇ ਸਾਹਮਣੇ ਆ ਜਾਂਦੀ ਹੈ ਜਿੱਥੇ ਕਿ ਐਮਰਜੈਂਸੀ ਵਾਰਡ ਦੇ ਵਿੱਚ ਬਿਜਲੀ ਚਲੀ ਜਾਂਦੀ ਹੈ ਅਤੇ ਬੀਤੇ ਇੱਕ ਘੰਟੇ ਤੋਂ ਇਸ ਸਿਚੁਏਸ਼ਨ ਦੇ ਨਾਲ ਜੂਝ ਰਹੇ ਹਨ। ਵਧੇਰੀ ਜਾਣਕਾਰੀ ਲੈ ਲੈਂਦੇ ਹਾਂ, ਮੇਰੇ ਸਹਿਯੋਗੀ ਕੁਲਵਿੰਦਰ ਪਟਿਆਲਾ ਤੋਂ ਫੋਨ ਲਾਈਨ ਤੇ ਜੁੜੇ ਨੇ। ਜੀ ਕੁਲਵਿੰਦਰ, ਰਜਿੰਦਰਾ ਹਸਪਤਾਲ ਦੇ ਵਿਖੇ ਜੋ ਹੈ ਘਟਨਾ ਵਾਪਰੀ ਹੈ, ਕੀ ਇਸ ਵਿੱਚ ਪੂਰੀ ਜਾਣਕਾਰੀ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ, ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਤਕਰੀਬਨ ਦੋ ਘੰਟੇ ਦੇ ਹੋ ਗਿਆ ਹੈ, ਜਿਸ ਨੂੰ ਲੈ ਕੇ ਲਾਈਟ ਬਿਲਕੁਲ ਹੀ ਗੁੱਲ ਹੋ ਚੁੱਕੀ ਹੈ ਤੇ ਜਿਹੜੇ ਲੋਕ, ਜਿਹੜੇ ਮਰੀਜ਼ ਨੇ, ਉਹ ਲਗਾਤਾਰ ਹੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ ਤੇ ਜਿਹੜੇ ਆਪਰੇਸ਼ਨ ਥੀਏਟਰ ਉਹਦੇ ਵਿੱਚ ਵੀ ਲਾਈਟ ਬਿਲਕੁਲ ਵੀ ਨਜ਼ਰ ਨਹੀਂ ਆ ਰਹੀ ਤੇ ਟਾਰਚਾਂ ਨਾਲ ਜਿਹੜੇ ਹੈਗੇ ਨੇ, ਪਰ ਫਿਰ ਇੱਕ ਵਾਰ ਤੋਂ ਦਿੱਕਤ ਆ ਰਹੀ ਕਿ ਟਾਰਚਾਂ ਨਾਲ ਜਿਹੜੇ ਹੈਗੇ ਮਰੀਜ਼ ਦੇਖਣੇ ਪੈ ਰਹੇ ਨੇ।
ਜੀ, ਕਾਰਨ ਕੀ ਦੱਸਿਆ ਜਾ ਰਿਹਾ? ਮੁੱਢਲਾ ਕਾਰਨ ਕੋਈ ਸਾਹਮਣੇ ਆ ਰਿਹਾ? ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ?
ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਹਰ ਵਾਰ ਦਾ ਇਹੀ ਕਹਿਣਾ ਹੈ ਕਿ ਲਾਈਟ ਦੇ ਵਿੱਚ ਜਿਹੜੇ ਪਿੱਛੋਂ ਦੀ ਲਾਈਟ ਜਿਹੜਾ ਫਾਲਟ ਆ ਗਿਆ ਤੇ ਤਾਂ ਕਰਕੇ ਜਿਹੜੀ ਲਾਈਟ ਕੱਟ ਗਈ ਹੈ। ਪਰ ਹਰ ਵਾਰ ਇਸ ਵਾਰ ਹੁੰਦਾ ਹੈ ਕਿਉਂਕਿ ਪਿੱਛੇ ਜੇ ਵੀ ਜਿਹੜੀ ਹੈਗੀ ਲਾਈਟ ਇਸੇ ਤਰ੍ਹਾਂ ਹੀ ਗੁੱਲ ਰਹੀ ਹੈ ਤੇ ਆਪਰੇਸ਼ਨ ਥੀਏਟਰ ਦੇ ਵਿੱਚ ਵੀ ਜਿਹੜੇ ਆਪਰੇਸ਼ਨ ਕਰਦੇ ਹੋਏ ਡਾਕਟਰਾਂ ਨੂੰ ਤਕਲੀਫ, ਕਾਫੀ ਦਿੱਕਤ ਆ ਰਹੀ ਸੀ।
ਤਾਂ ਹੁਣ ਦੇ ਕੀ ਹਾਲਾਤ ਉੱਥੇ ਬਣੇ ਹੋਏ ਹਨ? ਹੁਣ ਵੀ ਉੱਥੇ ਬਿਜਲੀ ਜੋ ਨਹੀਂ ਹੈ, ਮੌਜੂਦ ਨਹੀਂ ਹੈ ਤੇ ਮਰੀਜ਼ਾਂ ਨੂੰ ਹਲੇ ਵੀ ਤੰਗ ਹੋਣਾ ਪੈ ਰਿਹਾ?
ਜੀ ਬਿਲਕੁਲ, ਹੁਣ ਵੀ ਜਿਹੜਾ ਹੈਗਾ ਕਿ ਬਿਜਲੀ ਬਿਲਕੁਲ ਗੁੱਲ ਹੋਈ ਪਈ ਹੈ ਤੇ ਜਿਹੜੇ ਮਰੀਜ਼ ਆ ਉਹ ਤੰਗ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮੋਬਾਈਲ ਦੀ ਜਿਹੜੀ ਲਾਈਟਾਂ ਨੇ ਉਹਨਾਂ ਨੂੰ ਬਾਲ ਕੇ ਜਿਹੜਾ ਹੈਗਾ ਕਿ ਇੱਕ ਦੂਸਰੇ ਨੂੰ ਦੇਖਦੇ ਹੋਏ ਨਜ਼ਰ ਆ ਰਹੇ ਨੇ।
ਧੰਨਵਾਦ ਕੁਲਵਿੰਦਰ ਤਮਾਮ ਜਾਣਕਾਰੀ ਦੇਣ ਲਈ। ਤਾਂ ਪਟਿਆਲਾ ਦੇ ਰਜਿੰਦਰ ਹਸਪਤਾਲ ਦੀਆਂ ਇਹ ਤਸਵੀਰਾਂ ਹਨ। ਕਹਿ ਸਕਦੇ ਹਾਂ ਕਿ ਕਾਫੀ ਨਾਮੀ ਹਸਪਤਾਲ ਹੈ ਤੇ ਲਗਾਤਾਰ ਸੁਰਖੀਆਂ ਦੇ ਵਿੱਚ ਕਿਸੇ ਨਾ ਕਿਸੇ ਖਬਰ ਨੂੰ ਲੈ ਕੇ ਬਣਿਆ ਰਹਿੰਦਾ ਹੈ, ਲੇਕਿਨ ਉੱਥੇ ਹੀ ਐਮਰਜੈਂਸੀ ਵਾਰਡ 'ਚ, ਜਿੱਥੇ ਕਿ ਅਸੀਂ ਕਹਿ ਸਕਦੇ ਹਾਂ ਕਿ ਸਭ ਤੋਂ ਜ਼ਿਆਦਾ ਜੋ ਮਰੀਜ਼ ਖਤਰੇ ਦੇ ਵਿੱਚ ਹੁੰਦੇ ਹਨ ਉਹਨਾਂ ਨੂੰ ਰੱਖਿਆ ਜਾਂਦਾ ਹੈ ਤੇ ਉਹਨਾਂ ਦੇ ਜੋ ਹੈ ਇਲਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅਣਗਹਿਲੀ ਨਹੀਂ ਵਰਤਣੀ ਚਾਹੀਦੀ, ਲੇਕਿਨ ਉੱਥੇ ਹੀ ਐਮਰਜੈਂਸੀ ਵਾਰਡ ਨੂੰ ਲੈ ਕੇ ਇੰਨੀ ਵੱਡੀ ਅਣਗਹਿਲੀ ਵਰਤੀ ਜਾਂਦੀ ਹੈ। ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਕੁਲਵਿੰਦਰ ਨੇ ਦੱਸਿਆ ਕਿ ਪਹਿਲਾਂ ਵੀ ਐਮਰਜੈਂਸੀ ਵਾਰਡ ਦੀ ਜੋ ਹੈ ਇਸ ਤਰ੍ਹਾਂ ਹੀ ਬੱਤੀ ਗੁੱਲ ਹੋ ਚੁੱਕੀ ਹੈ ਅਤੇ ਇੱਕ ਵਾਰ ਫਿਰ ਤੋਂ ਉਹੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਅਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟੋਰਚਾਂ ਦੀ ਮਦਦ ਦੇ ਨਾਲ ਮਰੀਜ਼ਾਂ ਦਾ ਇਲਾਜ ਕੀਤਾ ਜਾ ਰਿਹਾ। ਡਾਕਟਰ ਜੋ ਨੇ ਉਹ ਪੂਰੀ ਜਦੋਜਹਿਦ ਕਰ ਰਹੇ ਨੇ ਕਿ ਕਿਸੇ ਵੀ ਮਰੀਜ਼ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਨੁਕਸਾਨ ਨਾ ਹੋ ਸਕੇ ਅਤੇ ਉਹਨਾਂ ਦੇ ਇਲਾਜ ਦੇ ਵਿੱਚ ਕੋਈ ਵੀ ਅਣਗਹਿਲੀ ਨਾ ਵਰਤੀ ਜਾ ਸਕੇ, ਲੇਕਿਨ ਉੱਥੇ ਹੀ ਜੋ ਅਧਿਕਾਰੀ ਨੇ ਉਹਨਾਂ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ, ਵਿਭਾਗ ਨੂੰ ਚਾਹੀਦਾ ਹੈ ਕਿ ਇਸ ਮਸਲੇ ਨੂੰ ਸੁਲਝਾਉਣ। ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਨੇ ਦੱਸਿਆ ਕਿ ਬੀਤੇ ਦੋ ਘੰਟਿਆਂ ਤੋਂ ਰਜਿੰਦਰਾ ਹਸਪਤਾਲ 'ਚ ਬੱਤੀ ਗੁੱਲ ਹੈ, ਤਾਂ ਦੇਖਣਾ ਹੋਵੇਗਾ ਕਿ ਕਿੰਨੀ ਜਲਦੀ ਇਸ ਪੂਰੇ ਮਾਮਲੇ ਨੂੰ ਲੈ ਕੇ ਅਗਲੀ ਅਪਡੇਟ ਸਾਹਮਣੇ ਆਉਂਦੀ ਹੈ।